waheguru
waheguru ji
waheguru ji
ji ਕਾ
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 ਖਾਲਸਾ,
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 waheguru ji ਕੀ ਫਤਿਹ।
waheguru ji ਕੀ ਫਤਿਹ।
ਗੌੜੀ ਮਹੱਲਾ ਪੰਜਵਾ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ।
ਜਿੰਨੇ ਪਦ ਆਉਣਗੇ ਨਾ, ਮੋਹਨ ਇੱਥੇ ਯਮਕ ਲਾ ਦੇਣੀ ਹੈ। ਮੋਹਨ ਤੇਰੇ ਉੱਤੇ ਮੰਦਰ ਮਹਿਲ ਅਪਾਰਾ।
ਮੋਹਨ ਤੇਰੇ ਸੋਹਨ ਦੁਆਰ ਜੀਉ।
ਮੋਹਨ ਤੇਰੇ ਸੋਹਨ ਦੁਆਰ ਜੀਉ। ਬਾਬਾ ਮੋਹਨ ਜੀ ਦੇ ਪ੍ਰਥਾਏ ਇਹ ਸ਼ਬਦ ਉਚਾਰਨ ਕੀਤਾ ਪੰਚਮ ਪਾਤਸ਼ਾਹ ਮਹਾਰਾਜ ਨੇ ਜਦੋਂ ਪੋਥੀਆਂ ਲੈਣ ਗਏ ਸਨ ਗੋਇੰਦਵਾਲ ਸਾਹਿਬ।
ਸੰਤ ਧਰਮਸ਼ਾਲਾ ਧਰਮਸਾਲ ਅਪਾਰ ਦੈ ਆਰ ਠਾਕੁਰ ਸਦਾ ਕੀਰਤਨ ਗਾਵਹੇ।
ਇਹ ਵੀ ਪਾਠ ਵਿਸਰਾਮ ਧਿਆਨ ਨਾਲ ਲਾਉਣਾ। ਧਰਮਸਾਲ ਅਪਾਰ, ਇੱਥੇ ਠਮਕ। ਦਇਆਰ ਠਾਕੁਰ, ਦਇਆਰ ਨਹੀਂ ਬੋਲਣਾ, ਦੱਦੇ ਦੇ ਦਲਾਵਾਂ ਲਾ ਕੇ ਦੀਰਘ ਬੋਲਣਾ ਹੈ। ਦਇਆਰ ਠਾਕੁਰ, ਇੱਥੇ ਵਿਸਰਾਮ। ਸਦਾ ਕੀਰਤਨ ਗਾਵਹੀ, ਕੀਰਤਨ ਨਹੀਂ ਕਹਿਣਾ, ਕੱਕੇ ਦੀ ਬਿਹਾਰੀ ਜਿਹੜੀ ਹੈ ਦੀਰਘ ਲਾ ਕੇ ਬੋਲਣਾ, ਸਦਾ ਕੀਰਤਨ ਗਾਵਹੀ।
ਜਹ ਸਾਧ ਸੰਤ ਇਕੱਤਰ ਹੋਵਹਿ ਤਹਾ ਤੁਝਹਿ ਧਿਆਵਹਿ। ਕਰ ਦਇਆ ਮਇਆ ਦਇਆਲ ਸੁਆਮੀ ਹੋਹੁ ਦੀਨ ਕਿਰਪਾਰਾ। ਬਿਨਵੰਤ ਨਾਨਕ ਦਰਸ ਪਿਆਸੇ ਮਿਲ ਦਰਸ਼ਨ ਸੁਖ ਸਾਰਾ।
ਸੁਖ ਕਸ ਕੇ ਨਹੀਂ ਬੋਲਾ ਹੀ ਬੋਲੋ, ਮਿਲ ਦਰਸ਼ਨ ਸੁਖ ਸਾਰਾ।
ਮੋਹਨ ਤੇਰੇ ਬਚਨ ਅਨੂਪ ਚਾਲ ਨਿਰਾਲੀ। ਮੋਹਨ ਤੂੰ ਮਨ ਹੈ ਏਕ ਜੀ ਅਵਰ ਸਭ ਰਾਲੀ। ਮਨ ਹੈ ਤਾ ਏਕ ਅਲੇਖ ਠਾਕੁਰ ਜਿਨਹਿ ਸਭ ਕਲ ਧਾਰਿਆ। ਤੁਧ ਬਚਨ ਗੁਰ ਕੈ ਵਸ ਕੀਆ।
ਤੁਧ ਬਚਨ ਗੁਰ ਕੈ ਵਸ ਕੀਆ।
ਆ ਆਦ ਪੁਰਖ ਬਨਵਾਰੀਆ। ਤੂੰ ਆਪ ਚੱਲਿਆ ਆਪ ਰਹਿਆ ਆਪ ਸਭ ਕਲ ਧਾਰਿਆ। ਬਿਨਵੰਤ ਨਾਨਕ ਪੈਜ ਰਾਖਹੁ ਸਭ ਸੇਵਕ ਸਰਨ ਤੁਮਾਰੀਆ। ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਧਿਆਨਾ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ। ਮੋਹਨ ਤੁਧ ਸਤ ਸੰਗਤ ਧਿਆਵੈ, ਇੱਥੇ ਵਿਸਰਾਮ ਲਾਉਣਾ। ਦਰਸ ਧਿਆਨਾ।
ਮੋਹਨ ਜਮ ਨੇੜ ਨ ਆਵੈ ਤੁਧ ਜਪਹਿ ਨਿਦਾਨਾ।
ਨਿਦਾਨਾ ਪੋਲਾ ਹੀ ਉਚਾਰਨ ਕਰਨਾ ਦੱਦੇ ਦੇ ਨਾਲ। ਨਿਦਾਨ ਦਾ ਅਰਥ ਹੁੰਦਾ ਕਾਰਨ ਜਾਂ ਓੜਕ ਨੂੰ, ਅੰਤ ਨੂੰ, ਆਖਰ ਨੂੰ।
ਜਮਕਾਲ ਤਿਨ ਕੋ ਲੱਗੈ ਨਾਹੀ ਜੋ ਇਕ ਮਨ ਧਿਆਵਹਿ।
ਜਮਕਾਲ, ਇੱਥੇ ਯਮਕ ਲਾ ਦੋ।
ਜਮਕਾਲ ਤਿਨ ਕਉ ਲੱਗੈ ਨਾਹੀ ਜੋ ਇੱਕ ਮਨ ਧਿਆਵਹਿ।
ਮਨ ਬਚਨ ਕਰਮ ਜੇ ਤੁਧ ਅਰਾਧੈ, ਸੇ ਸਭੇ ਫਲ ਪਾਵਹਿ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਬਚਨ ਕਰਮ, ਇੱਥੇ ਠਮਕ ਲਾ ਦੇਣੀ ਹੈ। ਜੇ ਤੁਧ ਅਰੱਧ ਹੈ, ਇੱਥੇ ਵਿਸਰਾਮ ਹੈ। ਸੇ ਇੱਥੇ ਯਮਕ, ਸਭੇ ਫਲ ਪਾਵਹਿ।
ਮਲ ਮੂਤ ਮੂੜ ਜੇ ਮੁਗਧ ਹੋਤੇ,
ਮਲ ਮੂਤ ਮੂੜ ਜੇ ਮੁਗਧ ਹੋਤੇ।
ਸੇ ਦੇਖ ਦਰਸ ਸੁਗਿਆਨਾ।
ਹਾਂ, ਸੇ ਇਸੇ ਤਰ੍ਹਾਂ ਹੀ ਬੋਲਣਾ, ਸੱਸੀ ਸਿਹਾਰੀ ਸੇ ਨਹੀਂ ਕਹਿਣਾ। ਸੇ ਦੇਖ ਤਰਸ ਸੁਗਿਆਨਾ ਪਾਠ ਇਕੱਠਾ ਹੀ ਕਰਨਾ।
ਬਿਨਵੰਤ ਨਾਨਕ ਰਾਜ ਨਿਹਚਲ, ਪੂਰਨ ਪੁਰਖ ਭਗਵਾਨਾ।
ਭਗਵਾਨਾ ਇਕੱਠਾ ਹੀ ਪਾਠ ਹੈ।
ਮੋਹਨ ਤੂੰ ਸੁਫਲ ਫਲਿਆ, ਮੋਹਨ ਤੂੰ ਸੁਫਲ ਫਲਿਆ।
ਹਾਂ, ਸੁਫਲ ਬੋਲਣਾ, ਮੋਹਨ ਤੂੰ ਸੁਫਲ ਫਲਿਆ।
ਸਣ ਪਰਵਾਰੇ।
ਸਾਣ ਨਾਣੇ ਨਾਲ ਬੋਲਣਾ, ਸਾਣ ਪਰਵਾਰੇ।
ਮੋਹਨ ਪੁੱਤਰ ਮੀਤ ਭਾਈ, ਕੁਟੰਬ ਸਭ ਤਾਰੇ। ਤਾਰਿਆ ਜਹਾਨ ਲਹਿਆ ਅਭਿਮਾਨ। ਜਿਨੀ ਦਰਸ਼ਨ ਪਾਇਆ, ਜਿਨੀ ਤੁਧ ਨੂੰ ਧੰਨ ਕਹਿਆ, ਤਿਨ ਜਮ ਨੇੜ ਨ ਆਇਆ। ਬੇਅੰਤ ਗੁਣ ਤੇਰੇ ਕਥੇ ਨਾ ਜਾਹੀ, ਸਤਿਗੁਰ ਪੁਰਖ ਮੁਰਾਰੇ। ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ।
ਗੌੜੀ ਮਹੱਲਾ ਪੰਜਵਾ। ਸ਼ਲੋਕ। ਪਤਿਤ ਅਸੰਖ ਪੁਨੀਤ ਕਰ।
ਹਾਂ, ਇਹ ਠਮਕ ਲਾਉਣੀ ਹੈ। ਪਤਿਤ ਅਸੰਖ ਪੁਨੀਤ ਕਰ।
ਪੁਨਹ ਪੁਨਹ ਬਲਿਹਾਰ। ਨਾਨਕ RAM ਨਾਮ ਜਪ ਪਾਵ ਕੋ।
ਇਹ ਵੀ ਧਿਆਨ ਨਾਲ ਪਾਠ ਕਰਨਾ ਹੈ, ਜਪ ਪਾਵ ਕੋ ਨਹੀਂ ਕਹਿਣਾ। ਨਾਨਕ ਇੱਥੇ ਯਮਕ, RAM ਨਾਮ ਜਪ ਪਾਵ ਕੋ, ਇੱਥੇ ਵਿਸਰਾਮ, ਯਾਨੀ ਪਾਵ ਕੋ ਤੋਂ ਪਹਿਲਾਂ ਠਮਕ ਦੀ ਲਾ ਦੇਣੀ ਹੈ।
ਨਾਨਕ RAM ਨਾਮ ਜਪ ਪਾਵ ਕੋ।
ਜਿਹੜਾ ਅਗਨ ਦੇ ਸਦਰਸ਼ ਹੈ ਨਾਮ, ਕਾਦੇ ਵਾਸਤੇ? ਤਿੰਨ ਕਿਲਵਿਖ ਦਾਹਨਹਾਰ, ਤਿੰਨ ਜਿਹੜੇ ਹਨ ਕੱਖਾਂ ਨੂੰ, ਪਾਪਾਂ ਰੂਪੀ ਕੱਖਾਂ ਨੂੰ ਸਾੜਨ ਵਾਲਾ ਹੈ ਨਾਮ।
ਤਿਨ ਕਿਲ ਬਿਖ ਦਾਹਨਹਾਰ। ਛੰਤ। ਜਾਪ ਮਨਾ ਤੂੰ RAM Narayan Govinda.
ਜਪ ਮਨਾ ਤੂੰ, ਇੱਥੇ ਠਮਕ ਲੱਗੇਗੀ। ਰਾਮ ਨਾਰਾਇਣ, ਇੱਥੇ ਵਿਸਰਾਮ।
ਜਾਪ ਜਾਪ ਮਨਾ ਤੂੰ RAM Narayan.
Narayan ਨਹੀਂ, ਨਰਾਇਣ।
ਜਾਪ ਮਨਾ ਤੂੰ RAM Narayan Govinda ਹਰ ਮਾਧੋ। ਧਿਆਏ ਮਨਾ ਮੁਰਾਰ ਮੁਕੰਦੇ, ਕਟਿਐ ਕਾਲ ਦੁਖ ਫਾਦੋ। ਦੁਖ ਹਰਨ ਦੀਨ ਸਰਨ ਸ੍ਰੀ ਧਰ।
ਦੁਖ ਹਰਨ ਦੀਨ ਸਰਣ ਸ੍ਰੀ ਧਰ, ਦੀਨ ਸਰਣ ਜਿਹੜਾ ਨਾ ਸੰਬੰਧਕ ਪਾਠ।
ਦੁਖ ਹਰਨ ਦੀਨ ਸਰਣ ਸ੍ਰੀ ਧਰ, ਚਰਨ ਕਮਲ ਆਰਾਧੀਐ। ਜਾਮ ਪੰਥ ਵਿਖੜਾ ਅਗਨ ਸਾਗਰ, ਨਿਮਖ ਸਿਮਰਤ ਸਾਧੀਐ।
ਹਾਂ, ਸਾਧੀ ਹੈ, ਕਸ ਕੇ ਬੋਲਣਾ।
ਕਲ ਮਲਹਿ ਦਹਤਾ ਸੁ
ਕਲ ਮਲਹਿ ਪਾਠ ਇਕੱਠਾ ਹੀ ਹੈ, ਕਲ ਮਲਹਿ ਦਹਿਤਾ।
ਕਲ ਮਲਹਿ ਦਹਤਾ ਸੁਧ ਕਰਤਾ, ਦਿਨ ਸਰੈਣ ਅਰਾਧੋ। ਬਿਨਵੰਤ ਨਾਨਕ ਕਰਹੁ ਕਿਰਪਾ, ਗੋਪਾਲ ਗੋਬਿੰਦ ਮਾਧੋ। ਸਿਮਰ ਮਣਾ ਦਾਮੋਦਰ ਦੁਖ ਹਰ, ਭੈ ਭੰਜਨ ਹਰ ਰਾਇਆ। ਸ੍ਰੀ ਰੰਗੋ ਦਇਆਲ ਮਨੋਹਰ, ਭਗਤ ਵਛਲ ਬਿਰਦਾਇਆ।
ਬਿਰਦਾਇਆ ਪੋਲਾ ਹੀ ਬੋਲਣਾ, ਬਿਰਦਾਇਆ ਨਹੀਂ ਕਹਿ ਦੇਣਾ। ਭਗਤ ਵਸ਼ਲ ਬਿਰਦਾਇਆ।
ਭਗਤ ਵਛਲ ਪੁਰਖ ਪੂਰਨ, ਮਨ ਹੈ ਚਿੰਦਿਆ ਪਾਈਐ। ਤਾਮ ਅੰਧ ਕੂਪ ਤੇ ਉਧਾਰੈ।
ਤਮ ਅੰਧ ਕੂਪ ਤੇ ਉਧਾਰੈ, ਤੇ ਤੇ ਮੜੀ ਠਹਿਰਾ ਦੇ ਕੇ ਉਧਾਰੈ ਬੋਲੋ।
ਤਾਮ ਅੰਧ ਕੂਪ ਤੇ ਉਧਾਰੈ, ਨਾਮ ਮਨ ਵਸਾਈਐ। ਸੁਰ ਸਿੱਧ ਗਾਣ ਗੰਧਰਬ ਮੋਨ ਜਾਣ।
ਇਹ ਦੋ ਦੋ ਪਦ ਬੋਲ ਦਨੇ ਆ। ਸੁਰ ਸਿੱਧ ਗਣ ਗੰਧਰਬ ਮੋਨ ਜਾਨ, ਇੱਥੇ ਵਿਸਰਾਮ ਹੈ।
ਸੁਰ ਸਿੱਧ ਗਾਣ ਗੰਧਰਬ ਮੋਨ ਜਾਨ, ਗੁਣ ਅਨਿਕ ਭਗਤੀ ਗਾਇਆ।
ਗੁਣ ਅਨੇਕ ਭਗਤੀ ਗਾਇਆ।
ਗੁਣ ਅਨਿਕ ਭਗਤੀ ਗਾਇਆ। ਬਿਨਵੰਤ ਨਾਨਕ ਕਰਹੁ ਕਿਰਪਾ, ਪਾਰ ਬ੍ਰਹਮ ਹਰ ਰਾਇਆ। ਚੇਤ ਮਨਾ ਪਾਰ ਬ੍ਰਹਮ ਪਰਮੇਸ਼ਰ, ਸਰਬ ਕਲਾ ਜੇਨ ਧਾਰੀ। ਕਰੁਣਾ ਮੈਂ ਸਮਰੱਥ ਸੁਆਮੀ।
ਹਾਂ, ਕਰੁਣਾ ਮੈਂ, ਇਹ ਸੰਬੰਧਕ ਪਾਠ ਹੈ। ਕਰੁਣਾ ਮੈਂ ਸਮਰੱਥ ਸੁਆਮੀ।
ਘਾਟ ਘਾਟ ਪ੍ਰਾਨ ਆਧਾਰੀ, ਪ੍ਰਾਨ ਮਨ ਤਨ ਜੀ ਦਾਤਾ। ਬੇਅੰਤ ਅਗਮ ਅਪਾਰੋ। ਸਰਨ ਜੋਗ ਸਮਰੱਥ ਮੋਹਨ।
ਜੋਗ ਗੱਗਾ ਪੂਰਾ ਬੋਲਣਾ ਹੈ। ਸਰਨ ਜੋਗ ਸਮਰੱਥ ਮੋਹਨ।
ਸਰਨ ਜੋਗ ਸਮਰੱਥ ਮੋਹਨ, ਸਰਬ ਦੋਖ ਬਿਦਾਰੋ। ਰੋਗ ਸੋਗ ਸਭ ਦੋਖ ਬਿਨਸਹਿ, ਜਪਤ ਨਾਮ ਮੁਰਾਰੀ। ਬਿਨਵੰਤ ਨਾਨਕ ਕਰਹੁ ਕਿਰਪਾ, ਸਮਰੱਥ ਸਭ ਕਾਲ ਧਾਰੀ। ਗੁਣ ਗਾਓ ਮਨ ਅਚੁੱਤ ਅਬਿਨਾਸੀ ਸਭ ਤੇ ਊਚ ਦਇਆਲਾ। ਬਿਸ ਬਿਸੰਬਰ ਦੇਵਨ ਕੋ ਏਕੈ।
ਨਹੀਂ, ਬਿਸੰਗ ਭਰ ਬੋਲਣਾ, ਬਿਸੰਗ ਬੋਲ ਕੇ ਨਾ ਭਰ, ਯਾਨੀ ਵਿੱਚ ਡੈਸ਼ ਦੇ ਕੇ ਬੋਲਣਾ, ਲਮਕਾ ਕੇ, ਜਿਹਦੇ ਪਾਠ ਇਕੱਠਾ ਹੀ ਹੈ। ਯਾਨੀ ਵਿਸ਼ ਦਾ ਅਰਥ ਹੈ ਵਿਸ਼ਵ ਨੂੰ, ਸਾਰੇ ਸੰਸਾਰ ਨੂੰ ਜੋ ਭਰ ਕੀ ਭਰਨ ਵਾਲੇ ਹਨ ਵਾਹਿਗੁਰੂ।
ਬਿਸੰ
ਬਿਸੰਗ ਭਰ ਦੇਵਨ ਕੋ ਇੱਕ ਹੈ।
ਬਿਸੰਗ ਭਰ ਦੇਵਨ ਕੋ ਏਕੈ।
ਬਿਸੰਗ ਭਰ, ਇੱਥੇ ਯਮਕ ਲੱਗ ਜੇਗੀ। ਬਿਸੰਗ ਭਰ ਦੇਵਨ ਕੋ ਇੱਕ ਹੈ।
ਬਿਸੰਗ ਭਰ ਦੇਵਨ ਕੋ ਏਕੈ, ਸਰਬ ਕਰੈ ਪ੍ਰਤਪਾਲਾ ਪ੍ਰਤਪਾਲ।
ਜਿਆਦਾ ਨਾ ਸਰਬ ਨਹੀਂ ਆਊਗਾ ਕਿਤੇ ਵੀ ਭੱਬੇ ਨਾਲ, ਸਰਬ ਬੱਬੇ ਨਾਲ ਹੀ ਪਾਠ ਬੋਲਣਾ ਹੈ, ਸਰਬ ਕਰੈ ਪ੍ਰਤਪਾਲਾ।
ਬਿਸੰਗ ਭਰ ਦੇਵਨ ਏਕੈ ਦੇਵਨ ਕੋ ਏਕੈ, ਸਰਬ ਕਰੈ ਪ੍ਰਤਪਾਲਾ। ਪ੍ਰਤਪਾਲ ਮਹਾ ਦਇਆਲ ਦਾਨਾ, ਦਇਆ ਧਾਰੇ ਸਭ ਕਿਸੈ। ਕਾਲ ਕੰਟਕ ਲੋਭ ਮੋਹ ਨਾਸੈ।
ਕਾਲ ਕੰਟਕ ਲੋਭ ਮੋਹ ਨਾਸੈ।
ਕਾਲ ਕੰਟਕ ਲੋਭ ਮੋਹ ਨਾਸੈ, ਜੀ ਜਾ ਕੈ ਪ੍ਰਭ ਵਸ ਬਸੈ।
ਜੀ ਜਾ ਕੈ, ਇੱਥੇ ਠਮਕ, ਪ੍ਰਭ ਬਸੈ।
ਸੋ ਪ੍ਰਸੰਨ ਦੇਵਾ
ਸੋ ਪ੍ਰਸੰਨ ਇਕੱਠਾ ਹੀ ਪਾਠ ਹੈ।
ਸੋ ਪ੍ਰਸੰਨ ਦੇਵਾ ਸਫਲ ਸੇਵਾ, ਭਈ ਪੂਰਨ ਘਾਲਾ। ਬਿਨਵੰਤ ਨਾਨਕ ਇੱਛ ਪੁੰਨੀ, ਜਪਤ ਦੀਨ ਦਇਆਲਾ।
ਦਇਆਲਾ ਬੋਲਣਾ ਹੈ, ਦਇਆਲਾ ਨਹੀਂ ਕਹਿਣਾ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।